ਧੰਨਾ ਭਗਤ ਜੀ ਦਾ ਜਨਮ ਦਿਹਾੜਾ ਸੰਗਤਾਂ ਬੜੇ ਚਾਅ ਦੇ ਨਾਲ ਔਰ ਦਿਲੋਂ ਮਨਾ ਰਹੇ ਨੇ। ਸਾਨੂੰ ਆਪਣੇ ਗੁਰੂਆਂ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਚਾਹੀਦਾ ਹੈ ਔਰ ਅੱਜ ਦੇ ਯੁੱਗ ਦੇ ਵਿੱਚ ਇੱਕੋ ਇੱਕ ਆਸਰਾ ਹੈ ਕਿ ਜਦੋਂ ਕੋਈ ਬੰਦੇ ਨੂੰ, ਕਿਉਂਕਿ ਰੁਝੇਵੇਂ ਬਹੁਤ ਆ, ਪਰ ਸਾਨੂੰ ਸਾਰਿਆਂ ਨੂੰ ਥੋੜ੍ਹਾ ਜਿਹਾ ਟਾਈਮ ਭਗਤੀ ਵੱਲ ਲਾ ਕੇ ਹੀ ਆਪਾਂ ਵੱਡੀਆਂ ਟੈਨਸ਼ਨਾਂ ਤੋਂ ਦੂਰ ਹੁੰਦੇ ਹਾਂ। ਜਦੋਂ ਵੀ ਕੋਈ ਵੱਡੀ ਟੈਨਸ਼ਨ ਪੈਂਦੀ ਆ, ਅਸੀਂ ਗੁਰੂ ਘਰ ਜਾ ਕੇ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹਨੂੰ ਦੂਰ ਕਰੀਂ ਔਰ ਪਰਿਵਾਰ 'ਚ ਖੁਸ਼ਹਾਲੀ ਬਖਸ਼ੀਂ। ਇਹ ਮੇਰਾ ਛੋਟਾ ਵੀਰ ਫਤਿਹ ਸਿੰਘ ਜੀ, ਬਹੁਤ ਛੋਟੇ ਹੁੰਦੇ ਤੋਂ ਅਸੀਂ ਇਕੱਠੇ ਹੀ ਖੇਡੇ ਹਾਂ। ਅੱਜ ਇਹਨਾਂ ਨੇ ਵੀ ਆਪਣਾ ਸਥਾਨ ਬਣਾਇਆ ਸਮਾਜ ਦੇ ਵਿੱਚ ਚੰਗੇ ਕੰਮ ਕਰਕੇ। ਮੈਂ ਆਪਣੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਦਿਨ ਤੇ ਲੱਖ ਲੱਖ ਵਧਾਈ ਦਿੰਦਾ ਔਰ ਵਾਹਿਗੁਰੂ ਜੀ ਅੱਗੇ ਇਹ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।